ਹਲਕੇ ਦੇ ਸਰਹੱਦੀ ਪਿੰਡ 'ਚ ਅੱਜ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਰਾਸ਼ੀ ਦੇ ਸਰਟੀਫਿਕੇਟ ਦੇਣ ਪਹੁੰਚੇ ਵਿਧਾਇਕ ਗੋਲਡੀ ਕੰਬੋਜ। ਦੱਸ ਦਈਏ ਕਿ ਬੀਤੇ ਦਿਨੀਂ ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਦੌਰਾਨ ਕਈ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਫਸਲਾਂ ਦਾ, ਘਰਾਂ ਦਾ ਅਤੇ ਹੋਰ ਮਾਲੀ ਨੁਕਸਾਨ ਕਾਫੀ ਜ਼ਿਆਦਾ ਹੱਦ ਤੱਕ ਹੋਇਆ ਸੀ, ਜਿਸ ਤੋਂ ਬਾਅਦ ਵਿੱਚ ਮੌਜੂਦਾ ਸਰਕਾਰ ਤੇ ਪ੍ਰਸ਼ਾਸਨ ਦੇ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਆਖੀ ਗਈ ਸੀ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਕਈਆਂ ਇਲਾਕਿਆਂ ਲਈ ਮੁਆਵਜ਼ੇ ਦੀ ਰਾਸ਼ੀ ਜਾਰੀ ਕਰ ਦਿੱਤੀ ਗਈ ਹੈ। ਇਹ ਤਸਵੀਰਾਂ ਹਲਕਾ ਜਲਾਲਾਬਾਦ ਦੇ ਪਿੰਡ ਪ੍ਰਭਾਤ ਸਿੰਘ ਵਾਲਾ ਹਿਥਾੜ ਦੀਆਂ ਨੇ, ਜਿੱਥੇ ਹੜ੍ਹਾਂ ਕਾਰਨ ਖਰਾਬ ਹੋਈਆਂ ਫਸਲਾਂ ਅਤੇ ਨੁਕਸਾਨੇ ਗਏ ਘਰਾਂ ਦੇ ਲਈ 1 ਕਰੋੜ 38 ਲੱਖ ਰੁਪਏ ਦੀ ਮੁਆਵਜ਼ਾ ਰਾਸ਼ੀ ਜਾਰੀ ਕੀਤੀ ਗਈ ਹੈ। ਦੱਸ ਦਈਏ ਕਿ ਹਲਕੇ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਵੱਲੋਂ ਪਿੰਡ ਪਹੁੰਚ ਕੇ ਹੜ੍ਹ ਪ੍ਰਭਾਵਿਤ ਲੋਕਾਂ ਵਿੱਚ ਮੁਆਵਜ਼ਾ ਰਾਸ਼ੀ ਦੇ ਸਰਟੀਫਿਕੇਟ ਵੰਡੇ ਗਏ ਨੇ। ਤਾਂ ਇਸ ਮੌਕੇ ਵਿਧਾਇਕ ਗੋਲਡੀ ਕੰਬੋਜ ਦੇ ਵੱਲੋਂ ਹੋਰ ਕੀ ਕਿਹਾ ਗਿਆ, ਸੁਣੋ।
ਕੀ ਨਾਮ ਹੈ, ਕਿਹੜਾ ਪਿੰਡ ਹੈ?
ਮੇਰਾ ਨਾਮ ਸੁਖਦੇਵ ਸਿੰਘ ਹੈ, ਪਿੰਡ ਪ੍ਰਭਾਤ ਸਿੰਘ ਵਾਲਾ ਹਿਥਾੜ।
ਅੱਜ ਜਿਹੜੇ ਮੁਆਵਜ਼ੇ ਵੰਡੇ ਗਏ ਨੇ, ਤੁਹਾਡਾ ਵੀ ਨੁਕਸਾਨ ਹੋਇਆ ਸੀ?
ਹਾਂਜੀ, ਨੁਕਸਾਨ ਹੋਇਆ ਸੀ।
ਮਿਲਿਆ ਮੁਆਵਜ਼ਾ?
ਮੁਆਵਜ਼ਾ ਮਿਲਿਆ ਸੀ ਜੀ।
ਕਿੰਨਾ ਮਿਲਿਆ ਜੀ?
ਇਹ ਕਮਰੇ ਦਾ ਸਾਡਾ ਆਇਆ ਸੀ 40-40 ਹਜ਼ਾਰ ਰੁਪਈਆ ਜੀ।
ਜਿਹੜੇ ਟੁੱਟ ਭੱਜ ਹੋਈ?
ਹਾਂਜੀ, ਟੁੱਟ ਭੱਜ ਹੋਈ ਸੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹਨਾਂ ਸਰਕਾਰ ਦਾ ਧੰਨਵਾਦ ਕਰਨੇ ਕਿ ਵੀ ਸਾਨੂੰ ਵੀ ਮੁਆਵਜ਼ਾ ਮਿਲਿਆ ਸੀ।
ਅੱਛਾ।
ਹਾਂਜੀ। ਵੀ ਪਹਿਲਾਂ ਸਾਡੇ ਵੀ ਇੰਨਾ ਜਲਦੀ ਮੁਆਵਜ਼ਾ ਨਹੀਂ ਮਿਲਿਆ ਸੀ ਤੇ ਜਿੰਨਾ ਇਸ ਸਰਕਾਰ ਦਾ ਧੰਨਵਾਦ ਕਰਨੇ ਕਿ ਵੀ ਹੱਦ ਵੀ 2 ਮਹੀਨਿਆਂ ਦੇ ਵਿੱਚ ਵਿੱਚ ਮੁਆਵਜ਼ਾ ਖਾਤੇ 'ਚ ਪਾ ਦਿੱਤਾ ਸੀ।
ਸਾਹਿਬ, ਅੱਜ ਐਮਐਲਏ ਸਾਹਿਬ ਪਿੰਡ ਪਹੁੰਚੇ ਨੇ, ਫਸਲ ਜਿਹੜੀ ਖਰਾਬ ਹੋਈ ਸੀ ਹੜ੍ਹਾਂ ਕਰਕੇ, ਅੱਜ ਮੁਆਵਜ਼ਾ ਵੰਡਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਆ ਤੇ ਸਾਡੇ ਆ ਚੈੱਕ ਵੰਡੇ ਨੇ ਆ ਤੇ ਡੋਬੇ ਤੇ। ਤੇ ਬਾਕੀ ਹੜ੍ਹ ਪੀੜਤ ਪਰਿਵਾਰਾਂ ਦੀ ਇਹਨਾਂ ਅੱਗੇ ਵੀ ਵਾਰਦਾਤ ਲੈਂਦੇ ਰਹੇ ਨੇ, ਬਹੁਤ ਇਹਨਾਂ ਮਿਹਨਤ ਕੀਤੀ।
ਜਦੋਂ ਹੜ੍ਹਾਂ ਦੌਰਾਨ ਉਦੋਂ ਐਮਐਲਏ ਤੁਹਾਡੇ ਪਿੰਡ ਪਹੁੰਚਦੇ ਸੀ?
ਹਾਂ, ਬਿਲਕੁਲ, ਬਹੁਤ ਪਹੁੰਚਦੇ ਰਹੇ ਨੇ ਵੀ ਸਾਡੇ ਇੱਥੇ ਵਿੱਚ ਸਾਡੇ 'ਚ ਹੀ ਰਹੇ ਨੇ ਸਾਡੇ।
ਜੀ।
ਹਾਂ।
ਤੇ ਫਸਲਾਂ ਦਾ ਮੁਆਵਜ਼ਾ ਮਿਲ ਗਿਆ ਤੇ ਦੂਸਰੇ ਜਿਹੜੇ ਕਮਰੇ ਕੋਠੇ ਡਿੱਗੇ ਸੀ ਉਹਨਾਂ ਦਾ ਵੀ ਮਿਲਿਆ?
ਹਾਂਜੀ, ਹਾਂਜੀ, ਸਾਰਿਆਂ ਦਾ ਮਿਲ ਗਿਆ, ਕਮਰਿਆਂ ਦਾ ਵੀ ਮਿਲ ਗਿਆ, ਫਸਲਾਂ ਡੁੱਬੀਆਂ ਦਾ ਵੀ ਮੁਆਵਜ਼ਾ ਮਿਲ ਚੁੱਕਿਆ ਸਾਨੂੰ, ਸਾਰਿਆਂ ਨੂੰ ਚੈੱਕ ਮਿਲ ਗਿਆ, ਕਿਸੇ ਦਾ ਨਹੀਂ ਕੋਈ ਜਾ।
ਐਮਐਲਏ ਸਾਹਿਬ, ਅੱਜ ਕਿਹੜੇ ਪਿੰਡ ਪਹੁੰਚੇ ਹੋਏ ਹੋ ਤੇ ਜਿਹੜੇ ਇਹ ਵੰਡੇ ਜਾ ਰਹੇ ਨੇ ਸਰਟੀਫਿਕੇਟ, ਕਿਸ ਚੀਜ਼ ਦੇ ਵੰਡੇ ਜਾ ਰਹੇ ਨੇ?
ਅੱਜ ਅਸੀਂ ਪ੍ਰਭਾਤ ਸਿੰਘ ਵਾਲਾ ਹਿਠਾੜ ਖੜੇ ਹਾਂ ਔਰ ਚੱਕ ਸਰਕਾਰ ਸਾਡਾ ਪਿੰਡ ਵੱਜਦਾ, ਜਿੱਥੇ 1 ਕਰੋੜ 70 ਲੱਖ, 1 ਕਰੋੜ 38 ਲੱਖ 57,986 ਰੁਪਏ ਅੱਜ ਮੁਆਵਜ਼ਾ ਬਣਿਆ, ਜਿਹੜਾ ਮਕਾਨਾਂ ਦਾ ਤੇ ਖਰਾਬੇ ਦਾ। ਕੋਈ ਨਹੀਂ, ਕੋਈ ਨਹੀਂ ਬਾਪੂ ਭਾਈ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਮੁਆਵਜ਼ਾ ਜਿਹੜਾ ਉਹ ਬਣਿਆ, ਉਹ ਅੱਜ ਅਸੀਂ ਇਹਨਾਂ ਨੂੰ ਡਿਸਟ੍ਰੀਬਿਊਟ ਕਰਨ ਆਏ ਹਾਂ। ਕੁਛ ਤਾਂ ਮਕਾਨਾਂ ਦਾ, ਜਿਹਦੇ ਵਿੱਚੋਂ 18 ਲੱਖ 52 ਹਜ਼ਾਰ ਰੁਪਈਆ ਮਕਾਨਾਂ ਦਾ ਔਰ 1 ਕਰੋੜ 20 ਲੱਖ ਰੁਪਈਆ ਜਿਹੜਾ ਤਕਰੀਬਨ ਉਹ ਹੈ ਖਰਾਬੇ ਦਾ। ਸੋ ਇਹ ਫਸਲ ਤਾਂ ਨਹੀਂ ਪੂਰੀ ਹੋ ਸਕਦੀ, ਪਰ ਚਲੋ ਸਰਕਾਰ ਨੇ ਆਪਦੇ ਵੱਲੋਂ ਜੋ ਕਹਿੰਦੇ ਨਾ ਵੀ ਆਪਾਂ ਸੱਟ ਵੱਜੇ ਤਾਂ ਮਲ੍ਹਮ ਲਾਉਣ ਵਾਲਾ ਕੰਮ ਕੀਤਾ ਹੈ। ਇੱਕ ਦੁੱਖ ਦੇ ਵਿੱਚ ਉਹਨਾਂ ਦੇ ਨਾਲ ਖੜ੍ਹਨ ਵਾਸਤੇ ਕਿਸੇ ਨੂੰ 20,000, ਕਿਸੇ ਨੂੰ 10,000, ਕਿਸੇ ਨੂੰ 40,000, ਕਿਸੇ ਨੂੰ 1,20,000 ਉਹਨਾਂ ਦੇ ਘਰ ਦਾ, ਤਾਂ ਕਿ ਉਹਨਾਂ ਦੇ ਘਰ ਦਾ ਰੁਜ਼ਗਾਰ ਚੱਲ ਸਕੇ, ਅਗਲੀ ਫਸਲ ਉਹ ਵਿਚਾਰੇ ਬੀਜ ਸਕਣ। ਬੀਜ ਸਰਕਾਰ ਨੇ ਦੇ ਦਿੱਤੇ, ਉਹਦੇ 'ਚ ਕਣਕ ਦਾ ਬੀਜ ਮੁਹੱਈਆ ਕਰਾ ਦਿੱਤਾ ਸਾਰੇ ਪਿੰਡ ਵਾਸੀਆਂ ਨੂੰ ਔਰ ਆਪਦੇ ਵੱਲੋਂ ਕੋਈ ਕਸਰ ਨਹੀਂ ਛੱਡੀ। ਮੈਂ ਮੁੱਖ ਮੰਤਰੀ ਪੰਜਾਬ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਬਾਰਡਰ ਦੇ ਲੋਕਾਂ ਦੀ ਇਹ ਮੰਗ ਨੂੰ ਪੂਰਾ ਕੀਤਾ।
ਜੀ, ਟੋਟਲ ਇਸ ਪਿੰਡ ਦਾ ਕਿੰਨਾ?
ਇਸ ਪਿੰਡ ਦਾ 1 ਕਰੋੜ 78 ਲੱਖ, 38 ਲੱਖ। ਇੱਕੋ ਪਿੰਡ ਦਾ, ਪ੍ਰਭਾਤ ਸਿੰਘ।